ਕਿਉਂਕਿ ਉਹੀ ਇੰਚਾਰਜ ਆ। ਦੇਖੋ, ਇੱਕ ਮੈਂ ਤੁਹਾਡੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਸੀ ਤੇ ਇੱਕ ਬੜੀ ਇਹ ਸੀਰੀਅਸ ਗੱਲ ਵੀ ਆ ਤੇ ਦੂਜੇ ਪਾਸੇ ਇਹ ਬਹੁਤ ਇੱਕ ਮਜ਼ਾਕੀਆ ਤੇ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਇੱਕ ਕੋਸ਼ਿਸ਼ ਆ, ਪਰ ਇਹਨਾਂ ਨੂੰ ਇਹ ਨਹੀਂ ਪਤਾ ਸਾਰਾ ਵੋਟਰ ਆ ਜਿਹੜਾ ਉਹ ਬਹੁਤ ਹੀ ਸਮਝਦਾਰ, ਤੁਸੀਂ ਨਹੀਂ ਗੇ ਇਕੱਲੇ ਹੁਸ਼ਿਆਰ। ਦੇਖੋ, ਮੈਂ ਹੁਣੀ ਕੁਝ ਪੜ੍ਹ ਰਿਹਾ ਸੀ, ਦੇਖ ਰਿਹਾ ਸੀ ਵੀ ਕੱਲ ਉੱਥੇ ਦਿੱਲੀ ਦੇ ਵਿੱਚ ਕੇਜਰੀਵਾਲ, ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ, ਤੇ ਦੂਜਾ ਜਿਹੜੇ ਸਾਡੇ ਇੰਚਾਰਜ ਨੇ ਉਰੇ ਜਿਹੜੀ ਕਾਂਗਰਸ ਪਾਰਟੀ ਆ ਉਹਦੇ ਦਵਿੰਦਰ ਯਾਦਵ ਜੀ। ਤੇ ਜਦੋਂ ਉਹਨਾਂ ਨੂੰ ਕੱਲ ਦੇਖਿਆ ਤੇ ਕਿਉਂਕਿ ਉਹ ਪ੍ਰਧਾਨ ਵੀ ਨੇ ਉੱਥੇ ਕਾਂਗਰਸ ਪਾਰਟੀ ਦੇ ਦਿੱਲੀ ਦੇ, ਤੇ ਕੱਲ ਦੋਨੋਂ ਇਕੱਠੇ ਹੋ ਕੇ ਦਿੱਲੀ 'ਚ ਜਿਹੜਾ ਇੰਚਾਰਜ ਕਾਂਗਰਸ ਦਾ ਏ ਦਵਿੰਦਰ ਯਾਦਵ ਤੇ ਕੇਜਰੀਵਾਲ, ਕੱਲ ਦੋਨੋਂ ਜਾਣੇ ਸੋਨੀਆ ਗਾਂਧੀ ਜੀ ਜਿੰਦਾਬਾਦ ਕਰ ਰਹੇ ਸੀ ਕੇਜਰੀਵਾਲ, ਤੇ ਉਹ ਜਿਹੜਾ ਕਾਂਗਰਸ ਦਾ ਇੰਚਾਰਜ ਆ ਉਹ ਕੇਜਰੀਵਾਲ ਜਿੰਦਾਬਾਦ ਕਰ ਰਿਹਾ ਸੀ। ਤੁਸੀਂ ਦੇਖੋ, ਚੰਡੀਗੜ੍ਹ ਚੋਂ ਆ ਕੇ ਫੇਰ, ਕਿਉਂਕਿ ਉਹੀ ਇੰਚਾਰਜ ਆ ਦਵਿੰਦਰ ਯਾਦਵ ਤੇ ਕੇਜਰੀਵਾਲ, ਉਹ ਚੰਡੀਗੜ੍ਹ ਚ ਆ ਕੇ ਫੇਰ ਇੱਕ ਪਾਸੇ ਆਮ ਆਦਮੀ ਪਾਰਟੀ ਦਾ ਝਾੜੂ, ਇੱਕ ਪਾਸੇ ਹੱਥ, ਮਨੀਸ਼ ਤਿਵਾੜੀ ਜਿੱਥੇ ਖੜੇ ਨੇ। ਤੇ ਕੱਲ ਹੁੱਬ ਹੁੱਬ ਕੇ ਉਹ ਲਾਈਵ ਹੋ ਰਹੇ ਸੀ, ਦੋਨੋਂ ਜਾਣੇ ਇੱਕ ਦੂਜੇ ਨੂੰ ਕਹਿ ਰਹੇ ਸੀ। ਉਹ ਕਹਿ ਰਿਹਾ ਸੀ ਕਾਂਗਰਸ ਵਾਲਾ ਕੇਜਰੀਵਾਲ ਬਹੁਤ ਚੰਗਾ, ਉਹ ਕਹਿ ਰਿਹਾ ਸੀ ਕਾਂਗਰਸ ਬਹੁਤ ਚੰਗੀ ਹੈ। ਤੇ ਦੋਨੋਂ ਇਸ ਗੱਲ ਤੇ ਗੁਣਗਾਨ ਕਰਕੇ ਗਾਣੇ ਗਾ ਰਹੇ ਸੀ, ਨੱਚ ਰਹੇ ਸੀ। ਤੇ ਉਹ ਕਾਂਗਰਸ ਪਾਰਟੀ ਨੂੰ ਬੜਾ ਬੁਰਾ ਭਲਾ ਬੋਲਦੇ ਆ, ਬੜੀਆਂ ਸੋਨੀਆ ਗਾਂਧੀ ਜੀ ਨੂੰ ਗੱਲਾਂ ਕੱਢਦੇ ਆ, ਗਾਲਾਂ ਕੱਢਦੇ ਆ। ਤੇ ਜਦੋਂ ਦਵਿੰਦਰ ਯਾਦਵ ਹੋਣੀ ਉਹ ਵੀ ਆ ਕੇ ਬਹੁਤ ਸ਼ੈਤਾਨ ਸਮਝਦੇ ਆਪਣੇ ਆਪ ਨੂੰ ਵੀ ਕੀ ਅੱਜ ਕੱਲ ਮੀਡੀਆ ਦੇ ਰਾਹੀਂ ਕੀ ਨਹੀਂ ਦਿਖਦਾ, ਕੀ ਹੱਥ ਪਾ ਲੈਂਦਾ ਤੇ ਕੇਜਰੀਵਾਲ ਕੱਲਾ ਝਾੜੂ ਪਾ ਲੈਂਦਾ, ਤੇ ਬੱਲੇ ਬੱਲੇ ਕਰਦੇ ਆ ਦੋਨੋਂ ਜਾਣੇ। ਮੈਂ ਹੁਣ ਪਿੰਡਾਂ 'ਚੋਂ ਆ ਰਿਹਾ, ਮੈਂ ਗਿਆ ਸੀ ਆਲੀਵਾਲ ਸਾਹਿਬ ਦੇ ਬਹੁਤ ਦਾਖੇ 'ਚ ਵੱਡਾ ਪ੍ਰੋਗਰਾਮ ਸੀ, ਤੇ ਸਾਰਿਆਂ ਨੇ ਇਹ ਗੱਲ ਕਹੀ ਜੀ ਵੀ ਇਹ ਗੱਲਾਂ ਜ਼ਰੂਰ ਹਰ ਤੱਕ ਪਹੁੰਚਾਓ, ਹਰ ਪਿੰਡ ਤੱਕ, ਹਰ ਗਲੀ ਮੁਹੱਲੇ ਤੱਕ, ਵੀ ਇਹ ਦੇਸ਼ ਦੀ ਰਾਜਧਾਨੀ ਦਿੱਲੀ 'ਚ ਉੱਥੇ ਦੋਨੋਂ ਇਕੱਠੇ ਆ, ਝਾੜੂ ਤੇ ਪੰਜਾ, ਤੇ ਪੰਜਾਬ ਦੀ ਰਾਜਧਾਨੀ ਆ ਜਿਹੜੀ ਚੰਡੀਗੜ੍ਹ, ਉਹਦੇ ਵਿੱਚ ਮਨੀਸ਼ ਤਿਵਾੜੀ ਇੱਕ ਪਾਸੇ ਝਾੜੂ, ਇੱਕ ਪਾਸੇ ਪੰਜਾ, ਦੋਨੋਂ ਇਕੱਠੇ ਆ। ਤੇ ਜਦੋਂ ਇਹ ਬਾਹਰ ਆਉਂਦੇ ਆ ਪੰਜਾਬ 'ਚ, ਦੋਨੋਂ ਇੱਕ ਦੂਜੇ ਨੂੰ ਗਾਲਾਂ ਗਲੋਚ ਕੱਢਦੇ ਆ। ਦੇਖੋ ਕਿਵੇਂ ਇਹ ਬੇਵਕੂਫ ਬਣਾ ਰਹੇ ਨੇ, ਕਿਵੇਂ ਗੁੰਮਰਾਹ ਕਰ ਰਹੇ ਆ। ਜਿਵੇਂ ਪਹਿਲਾਂ ਝੂਠ ਬੋਲਿਆ, ਹਜ਼ਾਰ ਹਜ਼ਾਰ ਰੁਪਈਆ ਦੇ ਦਾਂਗੇ, MSP ਦੇ ਦਾਂਗੇ। ਤੇ ਮੇਰੇ ਸਾਰੇ ਹੀ ਮੈਂ ਇਹ ਬੇਨਤੀ ਕਰਦਾ, ਖਾਸ ਤੌਰ ਤੇ ਸਾਰੇ ਆਮ ਆਦਮੀ ਪਾਰਟੀ ਤੇ ਖਾਸ ਤੌਰ ਕਾਂਗਰਸੀ, ਕਿਸ ਤਰੀਕੇ ਨਾਲ ਤੁਹਾਨੂੰ ਗੁੰਮਰਾਹ ਕਰ ਰਹੇ ਆ। ਦੇਖੋ ਉਰੇ ਤੁਹਾਨੂੰ ਲੜਾ ਰਹੇ ਆ ਪੰਜਾਬ 'ਚ, ਤੁਹਾਡੇ ਪੇਚੇ ਪਵਾ ਰਹੇ ਆਪਸ ਵਿੱਚ, ਤੁਹਾਡੇ ਭੇੜ ਪਵਾ ਰਹੇ ਆਪਸ ਵਿੱਚ, ਪੈਸਾ ਖਰਚ ਕਰਵਾ ਰਹੇ ਆ ਕੈਂਡੀਡੇਟਾਂ ਦਾ ਕਿੰਨਾ ਕਿੰਨਾ, ਇੱਕ ਦੂਜੇ ਦੇ ਉਲਟ ਲੱਗੇ ਹੋਏ ਆ। ਤੇ ਜਾ ਕੇ ਚੰਡੀਗੜ੍ਹ 5 ਸਟਾਰ ਹੋਟਲ 'ਚ ਦੋਨੋਂ ਇੱਕ ਕਮਰੇ 'ਚ, ਕਾਂਗਰਸ ਤੇ ਝਾੜੂ, ਤੇ ਦਿੱਲੀ ਉੱਥੇ 5 ਸਟਾਰ ਹੋਟਲਾਂ 'ਚ ਝਾੜੂ ਤੇ ਪੰਜਾ ਇਕੱਠਾ। ਤੇ ਤੁਸੀਂ ਅੰਦਾਜ਼ਾ ਤਾਂ ਲਾਓ ਵੀ ਇਹ ਕਰ ਕੀ ਰਹੇ ਨੇ। ਕਿਉਂ ਤੁਸੀਂ ਦੋਨੋਂ ਜਾਣੇ ਦਿੱਲੀ 'ਚ ਸੋਨੀਆ ਗਾਂਧੀ ਜੀ ਤੇ ਇਹ ਜਿਹੜਾ ਖੜਗੇ ਸਾਹਿਬ ਤੇ ਆਪਣਾ ਅਰਵਿੰਦ ਕੇਜਰੀਵਾਲ, ਇਹ ਆਪਸ ਵਿੱਚ ਇਕੱਠੇ ਨੇ, ਇਕੱਠੇ ਖਾਂਦੇ ਪੀਂਦੇ ਆ, ਤੇ ਉਰੇ ਆ ਕੇ ਇਹਨਾਂ ਦੇ ਪ੍ਰਧਾਨ, ਮੈਨੂੰ ਸਮਝ ਨਹੀਂ ਆਉਂਦੀ ਦੋਨੋਂ ਪਾਰਟੀਆਂ ਦੇ ਕਿਵੇਂ ਇਸ ਗੱਲ ਨੂੰ ਇਹ ਕਹਿਣਗੇ ਕਿਵੇਂ। ਮੈਂ ਤੁਹਾਡੇ ਰਾਹੀਂ, ਮੈਂ ਲੋਕਾਂ ਦੇ ਰਾਹੀਂ ਮੈਂ ਪੁੱਛਣਾ ਚਾਹੁੰਦਾ, ਜਿਹੜਾ ਕਾਂਗਰਸ ਪਾਰਟੀ ਦਾ ਪ੍ਰੈਜ਼ੀਡੈਂਟ ਉਹ ਇਸ ਗੱਲ ਤੇ ਕੀ ਕਹੂਗਾ ਵੀ ਸੋਨੀਆ ਗਾਂਧੀ ਜਾਂ ਖੜਗੇ ਸਾਹਿਬ ਸਹੀ ਨੇ ਜਾਂ ਜਨਾਬੇ ਆਲੀ ਤੁਸੀਂ ਆ ਜਿਹੜਾ ਉਰੇ ਕਰ ਰਹੇ ਹੋ ਉਹ ਸਹੀ ਆ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਵੀ ਤੁਹਾਡੀ ਕੋਈ ਔਕਾਤ ਹੈ? ਤੁਹਾਨੂੰ ਕੋਈ ਪੁੱਛਦਾ ਹੈ? ਤੁਸੀਂ ਇੱਥੇ ਬੇਵਕੂਫ ਬਣਾਉਣ ਲੱਗੇ ਹੋਏ ਹੋ। ਪੁੱਛ ਤਾਂ ਲਓ ਪਹਿਲਾਂ ਕੇਜਰੀਵਾਲ ਨੂੰ ਵੀ ਉਹ ਤਾਂ ਸੋਨੀਆ ਗਾਂਧੀ ਜੀ ਦੇ ਨਾਲ ਆ, ਉਹ ਤਾਂ ਖੜਗੇ ਦੀ ਗੋਦੀ 'ਚ ਬੈਠਾ ਹੈ ਕੇਜਰੀਵਾਲ। ਇਸ ਕਰਕੇ ਯਾਰ ਇਹ ਕੰਮ ਨਾ ਕਰੋ। ਪਰ ਲੋਕਾਂ ਨੂੰ ਮੈਂ ਕਹਿਣਾ ਵੀ ਦੋਨਾਂ ਨੂੰ ਵੋਟ ਪਾਉਣਾ ਮਤਲਬ ਇੱਕ ਨੂੰ ਵੋਟ ਪਾਉਣਾ, ਦੋਨੋਂ ਇਹਨਾਂ ਨੂੰ ਰਿਜੈਕਟ ਕਰੋ। ਦੋਨੋਂ ਇਹਨਾਂ ਨੂੰ ਪਹਿਲਾਂ ਇਹ ਸਵਾਲ ਪੁੱਛੋ ਵੀ ਧੋਖਾ ਕਿਉਂ ਦੇ ਰਹੇ ਹੋ ਤੁਸੀਂ, ਦੋਨੋਂ ਰਾਜਧਾਨੀਆਂ 'ਚ ਤੁਸੀਂ ਇਕੱਠੇ ਲੜ ਰਹੇ ਹੋ ਤੇ ਇੱਥੇ ਆ ਕੇ ਤੁਸੀਂ ਬਹਿਰੂਪੀਏ ਬਣ ਜਾਂਦੇ ਹੋ। ਮੇਰਾ ਸਿੱਧਾ ਸਵਾਲ ਆ ਵੜਿੰਗ ਸਾਹਿਬ ਜਿਹੜੇ ਪ੍ਰਧਾਨ ਨੇ ਕਾਂਗਰਸ ਪਾਰਟੀ ਦੇ, ਵੀ ਉਹ ਦੱਸਣਗੇ ਵੀ ਸੋਨੀਆ ਗਾਂਧੀ ਜੀ ਦੀ, ਖੜਗੇ ਸਾਹਿਬ ਦੀ ਜਾਂ ਰਾਹੁਲ ਗਾਂਧੀ ਦੀ ਤੁਹਾਡੇ ਨਾਲ ਵਿਸ਼ਵਾਸਘਾਤ ਕਰ ਰਹੇ ਆ ਉਹ ਇਹਨਾਂ ਨਾਲ ਸਮਝੌਤਾ ਕਰਕੇ। ਤੇ ਸਾਡੇ ਪੱਪੀ ਜੀ ਜਿਹੜੇ ਉਰੇ ਕੈਂਡੀਡੇਟ ਖੜੇ ਨੇ ਆਮ ਆਦਮੀ ਦੇ, ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਇਹ ਤੁਹਾਨੂੰ ਬੇਵਕੂਫ ਬਣਾ ਰਹੇ ਨੇ। ਇੱਕ ਰੋਜ਼ ਚੰਡੀਗੜ੍ਹ ਇਕੱਠੇ ਪੈਂਦੇ ਆ, ਖਾਂਦੇ ਆ, ਦਿੱਲੀ ਜਾ ਕੇ ਇਕੱਠੇ ਬੈਠੇ ਤੇ ਕੰਪੇਨ ਕਰਦੇ ਆ ਇੱਕ ਇੱਕ ਆਪਣੀ ਇੱਕੋ ਪਾਰਟੀ ਦਾ। ਤੇ ਰੱਬ ਦੇ ਵਾਸਤੇ ਇਹ ਗੱਲ ਲੋਕਾਂ ਦੇ ਮੂਹਰੇ ਖੁਲਾਸਾ ਕਰੋ। ਲੋਕ ਇਹ ਸਵਾਲ ਪੁੱਛਦੇ ਆ ਤੁਹਾਨੂੰ, ਮੈਂ ਵੀ ਤੁਹਾਨੂੰ ਇਹ ਸਵਾਲ ਪੁੱਛਦਾ ਵੀ ਕਿੱਧਰ ਦੇ ਹੋ ਤੁਸੀਂ? ਤੁਸੀਂ ਤਾਂ ਜਮਾਂ ਹੀ ਯਾਰ ਦੋਗਲੇ ਨਿਕਲੇ। ਤੁਸੀਂ ਆਪਣੇ ਵਰਕਰਾਂ ਨੂੰ ਹੀ ਧੋਖਾ ਦੇਈ ਜਾ ਰਹੇ ਹੋ। ਤੁਸੀਂ ਦੱਸੋ ਨਾ, ਆਪਣੇ ਵਰਕਰਾਂ ਨੂੰ ਸੱਚ ਦੱਸੋ ਵੀ ਤੁਸੀਂ ਕਰ ਕੀ ਰਹੇ ਹੋ। ਤੁਸੀਂ ਤਾਂ ਆਪਣੇ ਵਰਕਰਾਂ ਨੂੰ ਗੁੰਮਰਾਹ ਕਰਕੇ ਵੋਟ ਗਲਤ ਮੰਗ ਰਹੇ ਹੋ। ਤੁਹਾਡਾ ਜਿਹੜਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਕੌਣ ਆ ਜਦੋਂ ਤੁਸੀਂ ਦੋਨੋਂ ਇਕੱਠੇ ਹੋ? ਕੇਜਰੀਵਾਲ ਆ ਜਾਂ ਤੁਹਾਡਾ ਪੱਪੂ ਆਪਣਾ ਰਾਹੁਲ ਗਾਂਧੀ ਆ? ਇਹ ਜ਼ਰੂਰ ਸਾਰਾ ਚਾਨਣ ਪਾਓ ਦੋਨੋਂ ਹੀ ਕੈਂਡੀਡੇਟ ਤੇ ਦੋਨੋਂ ਪਾਰਟੀਆਂ ਦੇ ਪ੍ਰਧਾਨ ਵੀ, ਉਹ ਇਸ ਗੱਲ ਤੇ ਉਹਨਾਂ ਦਾ ਕੀ ਵਿਊ ਆ, ਕਿਉਂਕਿ ਸਾਰੇ ਇਸ ਗੱਲ ਦਾ ਜਵਾਬ ਮੰਗ ਰਹੇ ਆ। ਧੰਨਵਾਦ, ਜੈ ਹਿੰਦ। ਦੇਖੋ, ਇੱਕ ਮੈਂ ਤੁਹਾਡੇ ਨਾਲ ਬੜੀ ਜ਼ਰੂਰੀ ਗੱਲ ਕਰਨੀ ਸੀ ਤੇ ਇੱਕ ਬੜੀ ਇਹ ਸੀਰੀਅਸ ਗੱਲ ਵੀ ਆ ਤੇ ਦੂਜੇ